ਜੀ। ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਅਸਲਾਮ ਅਲੈਕਮ ਤੇ ਨਮਸਕਾਰ ਸਾਰਿਆਂ ਨੂੰ ਜੀ। ਅੱਜ ਸ਼ਨੀਵਾਰ ਆ ਤੇ ਸਵੇਰੇ ਉੱਠ ਕੇ ਮੈਂ ਸੋਚਿਆ ਬਈ ਹੁਣ ਬ੍ਰੇਕਫਾਸਟ ਵਾਸਤੇ ਆਪਾਂ ਗੋਭੀ ਦੇ ਪਰੌਂਠੇ ਖਾਂਦੇ ਹਾਂ, ਅਤੇ ਉਹ ਮੈਂ ਆਪਣੇ ਤਰੀਕੇ ਨਾਲ ਬਣਾਊਂਗਾ। ਉਹ ਗੋਭੀ ਦੇ ਪਰੌਂਠੇ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ। ਜੇ ਤੁਹਾਨੂੰ ਚੰਗਾ ਲੱਗਿਆ ਤਾਂ ਤੁਸੀਂ ਜ਼ਰੂਰ ਟਰਾਈ ਕਰਨਾ, ਅਤੇ ਜੇ ਕੋਈ ਤੁਹਾਡੇ ਕੋਲ ਹੋਰ ਸੁਝਾਅ ਹੋਏ ਬੈਟਰ ਵਧੀਆ ਤਰੀਕੇ ਨਾਲ, ਹੋਰ ਵੀ ਵਧੀਆ ਤਰੀਕੇ ਨਾਲ ਬਣਾਉਣ ਦੇ, ਤਾਂ ਜ਼ਰੂਰ ਦੱਸਣਾ ਮੈਨੂੰ। ਇਹ ਜੋ ਤੁਸੀਂ ਦੇਖ ਰਹੇ ਹੋ, ਸਾਰਾ ਕੁਛ ਤੁਹਾਨੂੰ ਚਾਹੀਦਾ ਉਹਦੇ ਵਾਸਤੇ, ਗੋਭੀ ਦੇ ਪਰੌਂਠੇ ਬਣਾਉਣ ਵਾਸਤੇ, ਵਧੀਆ ਪਰੌਂਠੇ ਬਣਾਉਣ ਵਾਸਤੇ ਐਕਚੁਅਲੀ। ਸੋ ਅਸਲ 'ਚ ਜਿਸ ਤਰ੍ਹਾਂ ਵੀ ਕੋਈ ਵੀ ਪ੍ਰੋਜੈਕਟ ਹੋਵੇ, ਜਿਸ ਤਰ੍ਹਾਂ ਦਾ ਹੋਵੇ, ਪਹਿਲਾਂ ਜਿੰਨਾ ਹੋ ਸਕੇ ਪਲੈਨਿੰਗ ਕਰ ਲੈਣੀ ਚਾਹੀਦੀ ਆ ਉਹਦੇ ਵਾਸਤੇ ਪਹਿਲਾਂ। ਇਹ ਨਹੀਂ ਵੀ ਪਹਿਲਾਂ ਤੁਸੀਂ ਅੱਗੇ ਸ਼ੁਰੂ ਕਰ ਦਿਓ ਅਤੇ ਤੁਹਾਨੂੰ ਪਤਾ ਨਾ ਲੱਗੇ ਵੀ ਹੁਣ ਫਲਾਣੀ ਚੀਜ਼ ਕਿੱਥੇ ਪਈ ਆ, ਕੋਈ ਕਿੱਥੇ ਪਈ ਆ ਅਤੇ ਕਿੱਦਾਂ ਕਰਨਾ। ਸੋ ਪਹਿਲਾਂ ਸਾਰਾ ਕੁਝ ਤੈਅ ਕਰ ਲਓ। ਅਤੇ ਜਿਸ ਤਰ੍ਹਾਂ ਹੁਣ ਜਿਹੜੀ ਮੇਰੀ ਰੈਸਪੀ ਰੈਸਪੀ ਮੇਰੇ ਆਪਣੀ ਹੈਗੀ ਹੈ, ਇਹਦੇ ਮੁਤਾਬਕ ਮੈਨੂੰ ਚਾਹੀਦਾ ਕੀ ਆ ਬਈ ਜਿਹੜੇ ਬੇਸਿਕ ਇੰਗਰੀਡੀਐਂਟ ਹੈਗੇ ਉਹ ਤਾਂ ਹੈਗੇ ਹੀ ਹੈਗੇ, ਜਿਹੜੇ ਭਲਾ ਗੋਭੀ ਤਾਂ ਚਾਹੀਦੀ ਚਾਹੀਦੀ ਆ। ਹੁਣ ਗੋਭੀ, ਫੁੱਲ ਗੋਭੀ ਪਈ ਆ ਹੈ ਨਾ, ਅਤੇ ਲੂਣ ਮਿਰਚ ਮਸਾਲਾ ਵੀ ਪਊਗਾ, ਪਿਆਜ਼ ਪਿਆਜ਼ ਤਾਂ ਖੈਰ ਪਿਆਜ਼ ਸਾਰੇ ਲੋਕ ਨਹੀਂ ਪਾਉਂਦੇ, ਥੋੜ੍ਹੇ ਫਲੇਵਰ ਵਾਸਤੇ ਮੈਂ ਲਾਲ ਪਿਆਜ਼ ਪਾਊਂਗਾ ਇਹ 'ਚ। ਅਤੇ ਹਰੀ ਮਿਰਚ ਤਾਂ ਹਰੀ ਮਿਰਚ ਤਾਂ ਹੁੰਦੀ ਹੁੰਦੀ ਆ, ਉਹਦੇ ਬਿਨਾਂ ਤਾਂ ਮਜ਼ਾ ਨਹੀਂ ਆਉਂਦਾ parauntha ਖਾਣ ਦਾ। ਅਤੇ ਅਦਰਕ ਥੋੜ੍ਹਾ ਜਿਹਾ ਹੈਗਾ, ਅਤੇ ਧਨੀਆ, ਧਨੀਏ ਨਾਲ ਤਾਂ ਜੋ ਜ਼ਾਇਕਾ ਬਣਦਾ ਪਰੌਂਠੇ ਦਾ, ਉਹਦਾ ਕੋਈ ਕਹਿਣੇ ਦੀ ਗੱਲ ਨਹੀਂ ਹੈਗੀ। ਅਤੇ ਇੱਕ ਮੈਂ ਆਹ ਛੋਟਾ ਜਿਹਾ ਆਲੂ ਬੋਇਲ ਕੀਤਾ ਸੀਗਾ, ਮੈਂ ਕਿਹਾ ਵੀ ਇਹਦੇ ਨਾਲ ਬਾਈਂਡਿੰਗ ਆ ਜਾਂਦੀ ਥੋੜ੍ਹੀ ਚੰਗੀ। ਸੋ ਬਹੁਤਾ ਨਹੀਂ ਹੈਗਾ, ਇਹ ਸਟਲ ਜਿਹੀ ਚੀਜ਼ ਹੈਗੀ ਆ, ਬਸ ਇਹਦੇ ਨਾਲ ਬਾਈਂਡਿੰਗ ਆ ਜਾਣੀ ਵਧੀਆ, ਅਤੇ ਉਹ ਮੈਂ ਪਾਊਂਗਾ ਇਹਦੇ 'ਚ, ਠੀਕ ਹੈ। ਅਤੇ ਬਾਕੀ ਆਲੂ ਦੀ ਪਈ ਆਪਣੀ, ਜੋ ਵੀ ਇਹਦੇ 'ਚ ਸੋਰਟਡ ਲੂਣ ਮਿਰਚ ਮਸਾਲੇ ਹੈਗੇ ਆ, ਆਪਣੇ ਜੱਜਮੈਂਟ ਦੇ ਹਿਸਾਬ ਨਾਲ ਮੈਂ ਪਾ ਦੇਣੇ ਆ। ਕੁੰਡੀ ਸੋਟਾ ਪਿਆ ਇਹ 'ਚ, ਸਾਬਤ ਧਨੀਆ ਹੈਗਾ ਅਤੇ ਹਰੀ ਮਿਰਚ, ਸੋਰੀ ਲਾਲ ਮਿਰਚ, ਇਹਨੂੰ ਕੁੱਟ-ਕੁੱਟ ਕੇ ਇਹਨੂੰ ਐਨ ਕਰਕੇ ਮਿਕਸ ਫਿਰ ਇਹਦੇ 'ਚ ਪਾ ਦੇਣਾ ਮੈਂ, ਠੀਕ ਹੈ ਨਾ। ਇਹ ਆਪਣੀ ਪ੍ਰੈਪਰੇਸ਼ਨ ਹੋ ਗਈ ਆ, ਅਤੇ ਬਾਕੀ ਇਹਦੇ ਬਾਅਦ ਫਿਰ ਅਗਲਾ ਸਟੈਪ ਸ਼ੁਰੂ ਕਰੂੰਗਾ। ਅਤੇ ਫਿਲਹਾਲ ਪ੍ਰੈਪਰੇਸ਼ਨ ਬਾਅਦ ਫਿਰ ਇਹਨੂੰ ਇਹਨੂੰ ਕਿਹੜੇ ਮਿਕਦਾਰ 'ਚ ਮਿਕਸ ਕਰਨਾ, ਕੀ ਕਰਨਾ ਇਹਨਾਂ, ਉਹ ਗੱਲ ਕਰਦੇ ਹਾਂ ਆਪਾਂ ਫਿਰ। ਲੱਗਦਾ ਨਾ ਬਿਊਟੀਫੁਲ ਹੁਣ ਆਹ ਸਾਰਾ ਕੁਛ ਪ੍ਰਿਪੇਅਰ ਕਰਕੇ ਦੇਖੋ, ਇਹਦੇ 'ਚ ਆਹ ਧਨੀਆ ਚੌਪ ਕਰਕੇ ਰੱਖਿਆ ਹੋਇਆ, ਜਿਹੜਾ ਮੈਂ ਕੁੰਡੀ 'ਚ ਕੁੱਟਿਆ ਸੀਗਾ, ਉਹ ਜਿਹੜਾ ਸਾਬਤ ਧਨੀਆ ਅਤੇ ਸਾਬਤ ਹਰੀ ਲਾਲ ਮਿਰਚ ਕੁੱਟ ਕੇ, ਇਹਦਾ ਫਰੈਸ਼ ਫਲੇਵਰ ਜਿਹੜਾ ਆਉਂਦਾ ਨਾ, ਉਹ ਲਾਜਵਾਬ ਹੁੰਦਾ। ਅਤੇ ਬਾਕੀ ਆ ਮੇਨ ਇੰਗਰੀਡੀਐਂਟ ਤਾਂ ਗੋਭੀ ਹੈਗੀ ਜਿਹੜੀ ਕੱਦੂਕਸ ਕਰਕੇ ਮੈਂ ਪਾਈ ਇਹ 'ਚ, ਅਤੇ ਆਹ ਮਿਰ ਲਾਲ ਮਿਰਚਾਂ ਲਾਲ ਮਿਰਚਾਂ ਅਤੇ ਅਦਰਕ ਇਹ ਇਹ ਕੁੱਟ ਕੇ ਪਾਇਆ ਇਹ 'ਚ, ਸਾਈਡ 'ਤੇ ਰੱਖਿਆ ਹੋਇਆ। ਅਤੇ ਆਹ ਜਿਹੜਾ ਬਾਈਂਡਿੰਗ ਵਾਸਤੇ ਥੋੜ੍ਹਾ ਜਿਹਾ ਛੋਟਾ ਜਿਹਾ ਆਲੂ ਇੱਕ ਮੈਂ ਉਬਾਲ ਕੇ ਪਾਇਆ ਸੀ ਵਿੱਚ, ਹੈ ਨਾ। ਅਤੇ ਬਾਕੀ ਜਿਹੜੇ ਆਹ ਜਿਹੜਾ ਲੂਣ ਮਿਰਚ ਮਸਾਲਾ ਹੈਗਾ, ਥੋੜ੍ਹੀ ਜਿਹੀ ਹਲਦੀ ਆ ਅਤੇ ਥੋੜ੍ਹਾ ਜਿਹਾ ਕਾਲਾ ਨੂਣ ਆ, ਬਾਕੀ ਰੈਗੂਲਰ ਨੂਣ ਹੈਗਾ। ਅਤੇ ਇੱਧਰ ਜਿਹੜਾ ਕੁੱਟਿਆ ਹੋਇਆ ਧਨੀਆ, ਕਾਲੀ ਮਿਰਚ ਅਤੇ ਉਹ ਭੁੰਨ ਕੇ ਜੀਰਾ ਜਿਹੜਾ ਹੁੰਦਾ ਉਹ ਉਹ ਪੀਸਿਆ ਹੋਇਆ ਉਹ, ਅਤੇ ਬਾਕੀ ਇਹ ਸਾਰਾ ਕੁਛ ਹੈਗਾ, ਇਹ ਇਹ ਆਪਣੇ ਹਿਸਾਬ ਨਾਲ ਮੈਂ ਪਾਇਆ, ਠੀਕ ਹੈ ਨਾ। ਇਹ ਹਾਂ, ਥੋੜ੍ਹਾ ਜਿਹਾ ਮੈਂ ਇਹ 'ਚ ਆਹ ਚੌਲਾਂ ਦਾ ਆਟਾ ਪਾਇਆ ਸੀ ਤਾਂ ਕਿ ਮੋਇਸਚਰ ਜਿਹੜਾ ਹੁੰਦਾ ਨਾ ਇਹ 'ਚ ਨਮੀ ਹੁੰਦੀ ਆ, ਉਹਨੂੰ ਸੋਖ ਲਵੇ ਇਹ, ਨਹੀਂ ਤਾਂ ਉਹ ਪਰੌਂਠੇ ਦੇ ਵਿੱਚ ਨੂੰ ਸਾਰਾ ਸਮਾਨ ਬਾਹਰ ਆਈ ਜਾਂਦਾ ਹੈ ਨਾ। ਅਤੇ ਮੈਨੂੰ ਨਾ ਉਹ ਦੋ ਰੋਟੀਆਂ ਵਾਲੇ ਪਰੌਂਠੇ ਚੰਗੇ ਨਹੀਂ ਲੱਗਦੇ ਹੈਗੇ, ਮੈਨੂੰ ਜਿਹੜਾ ਇੱਕ ਰੋਟੀ ਵਾਲਾ ਪਰੌਂਠਾ ਚੰਗਾ ਲੱਗਦਾ, ਜੇ ਸਮਾਨ ਚੰਗਾ ਭਰਿਆ ਹੋਵੇ ਅਤੇ ਬਾਹਲੀ ਬਾਹਲੇ ਆਟੇ ਦੀ ਲੇਅਰ ਨਾ ਹੋਵੇ ਦੁਆਲੇ ਉਹਦੇ, ਠੀਕ ਹੈ ਨਾ। ਉਹ ਮੇਰਾ ਆਪਣਾ ਹਿਸਾਬ ਹੈਗਾ। ਅਤੇ ਦੂਜੇ ਪਾਸੇ ਆਹ ਚੌਪ ਕਰਕੇ ਐਕਸਟਰਾ ਫਲੇਵਰ ਵਾਸਤੇ ਲਾਲ ਪਿਆਜ਼ ਅਤੇ ਦੂਜਾ ਗੰਦਲਾਂ ਵਾਲਾ ਜਿਹੜਾ ਛੋਟਾ ਕੱਚਾ ਪਿਆਜ਼ ਹੁੰਦਾ, ਉਹ ਕਰਕੇ ਰੱਖਿਆ ਚੌਪ ਕਰਕੇ। ਅਤੇ ਇਹ ਸਾਰਾ ਕੁਛ ਹੁਣ ਮਿਕਸ ਹੋਣਾ ਹੈ ਬੋਲ 'ਚ ਹੀ ਇੱਦਾਂ, ਫਿਰ ਉਹਦੇ ਬਾਅਦ ਫਿਰ ਇਹਨੂੰ ਅੱਗੇ ਸਟੈਪ 'ਤੇ ਕਰਦੇ ਹਾਂ ਪ੍ਰੋਸੈਸ ਫਿਰ। ਲਓ ਜੀ, ਇਹ ਸਾਰਾ ਮਿਕਸਚਰ ਰੈਡੀ ਆ, ਮੈਂ ਟੇਸਟ ਕਰ ਲਿਆ, ਲਾਜਵਾਬ ਹੈਗਾ, ਸਭ ਕੁਛ ਚੰਗੀ ਤਰ੍ਹਾਂ ਬਲੈਂਡ ਹੋ ਗਿਆ, ਰੈਡੀ ਟੂ ਗੋ ਆ। ਅਤੇ ਹੁਣ ਦੂਜਾ ਸਟੈਪ ਆਪਣਾ ਹੈਗਾ, ਹੁਣ ਇਹ ਆਟਾ ਤਿਆਰ ਕਰਨਾ। ਹੁਣ ਆਟਾ ਮੈਂ ਇਹ 'ਚ ਇਹਦੇ 'ਚ ਇੱਕ ਸਕੂਪ ਪਾਇਆ ਸੀਗਾ ਮੱਕੀ ਦੇ ਆਟੇ ਦਾ ਅਤੇ ਇੱਕ ਚਮਚਾ ਟੇਬਲ ਸਪੂਨ ਉਹਦਾ ਕੀ ਰਾਗੀ ਦੇ ਆਟੇ ਦਾ ਪਾਇਆ ਸੀਗਾ। ਰਾਗੀ ਦਾ ਆਟਾ ਆਪਣੀ ਜੋ ਵੀ ਹੁੰਦਾ, ਬਾਜਰੇ ਦਾ ਆਟਾ ਹੁੰਦਾ ਮੈਂ ਸ਼ਾਇਦ, ਰਾਗੀ ਸ਼ਾਇਦ। ਤਾਂ ਉਹ ਬਾਕੀ ਦਾ ਸਾਰਾ ਕਣਕ ਹੈਂ, ਅਤੇ ਕਣਕ ਪਾਤੀ ਸੀ ਬਾਕੀ ਦਾ ਜਿਹੜਾ ਜਿਹੜੇ ਹਿਸਾਬ ਨਾਲ ਅਸੀਂ ਖਾਣੇ ਦੋ ਬੰਦਿਆਂ ਨੇ। ਅਤੇ ਇਹ ਹੁਣ ਮੈਂ ਹੁਣ ਇਹਨੂੰ ਗੁੰਨੂਗਾ ਅਤੇ ਇੰਨੇ ਚਿਰ ਨੂੰ ਆ ਸੈਟਲ ਹੁੰਦੀ ਆ, ਥੋੜ੍ਹਾ ਜਿਹਾ ਸੈੱਟ ਹੋ ਜਾਵੇ ਇਹ ਮਿਕਸਚਰ, ਫਿਰ ਮੈਂ ਗੁੰਨਦਾ ਇਹਨੂੰ, ਫਿਰ ਉਹਦੇ ਅਗਲੇ ਸਟੈਪ ਵੱਲ ਅਗਲਾ ਸਟੈਪ ਸ਼ੁਰੂ ਕਰਦੇ ਹਾਂ ਫਿਰ। ਬਾਹਰ ਦੇਖੋ ਕਿੰਨਾ ਵਧੀਆ ਮੌਸਮ ਹੈਗਾ ਇੱਥੇ ਸਵੇਰੇ ਸਵੇਰੇ। ਮੈਂ ਕਹਿੰਦਾ ਹੁੰਦਾ ਨਾ ਵੀ ਰੱਬ ਤਾਂ ਕੁਦਰਤ ਵਿੱਚ ਵਸਦਾ ਅਤੇ ਇਹੀ ਰੱਬ ਆ। ਬਾਹਰ ਨਿਕਲ ਕੇ ਦੇਖੋ ਕਿੰਨਾ ਸਕੂਨ ਮਿਲਦਾ ਬਾਹਰ ਅਤੇ you know ਹਰਿਆਲੀ ਅਤੇ ਖੂਬਸੂਰਤੀ, ਸ਼ਾਂਤ ਸਵੇਰ ਹੈਗੀ ਆ। ਲੋਕ ਲੇਟ ਉੱਠ ਰਹੇ ਆ, ਸ਼ਨੀਵਾਰ ਹੈਗੀ ਆ ਇੱਥੇ, ਸ਼ਨੀਵਾਰ ਨੂੰ ਲੋਕ, ਸ਼ਨੀਵਾਰ ਐਤਵਾਰ ਨੂੰ ਲੋਕ ਥੋੜ੍ਹੇ you know ਆਰਾਮ ਕਰਦੇ ਆ ਅਤੇ ਅਤੇ ਸਾਡੇ ਵਰਗੇ ਕੁਛ ਬੰਦੇ ਹੁੰਦੇ ਆ ਜਿਹੜੇ ਜਲਦੀ ਉੱਠ ਕੇ ਆਪਣੇ ਆਰੇ ਲੱਗ ਜਾਂਦੇ ਆ। ਕਈ ਲੋਕ ਤਾਂ ਦੁਪਹਿਰ ਨੂੰ ਉੱਠਦੇ ਆ, ਆਰਾਮ ਨਾਲ ਉੱਠਦੇ ਆ, ਆਰਾਮ ਨਾਲ ਕੰਮ ਕਰਦੇ ਆ ਵੀਕਐਂਡ 'ਤੇ। ਅਤੇ ਦੇਖੋ ਕਿੰਨਾ ਸੋਹਣਾ ਮੌਸਮ ਹੈ, ਕਿੰਨਾ ਵਧੀਆ ਲੱਗਦਾ ਬਾਹਰ। ਧੁੱਪ ਨਿਕਲੀ ਹੋਈ ਆ, ਪਰ ਮੌਸਮ ਖੁਸ਼ਗਵਾਰ ਆ, ਕੋਈ ਗਰਮੀ ਨਹੀਂ ਹੈਗੀ, ਕੋਈ ਠੰਡ ਨਹੀਂ ਹੈਗੀ, ਵਿਚਾਲੇ ਜਿਹੇ ਮੌਸਮ ਹੈਗਾ। ਲਓ ਜੀ, ਸਭ ਕੁਝ ਤਿਆਰ ਆ, ਆਟਾ ਗੁੰਨ ਹੋ ਗਿਆ। ਆਟਾ ਗੁੰਨਣ ਸਮੇਂ ਮੈਂ ਥੋੜ੍ਹਾ ਜਿਹਾ ਇਹ 'ਚ ਇੱਕ ਚੁਟਕੀ ਅਜਵਾਇਣ ਦੀ ਪਾਤੀ ਸੀਗੀ, ਫਲੇਵਰ ਵੀ ਚੰਗਾ ਆਉਂਦਾ ਅਤੇ ਨਾਲੇ ਹਾਜ਼ਮਾ ਵਗੈਰਾ ਠੀਕ ਰਹਿੰਦਾ ਉਹਦੇ ਨਾਲ ਖਾਣ ਨਾਲ। ਅਤੇ ਬਾਕੀ ਅਜਵਾਇਣ ਮੈਂ ਦੇਖਿਆ ਤੁਹਾਨੂੰ ਕੋਈ ਬਈ ਪੇਟ ਦੀ ਕੋਈ ਵੀ ਹੋਵੇ ਨਾ, ਕੋਈ ਐਸਿਡਿਟੀ ਹੋਵੇ ਜਾਂ ਅਫਾਰਾ ਹੁੰਦਾ ਹੋਵੇ ਜਾਂ ਬੇਚੈਨੀ ਹੋਵੇ ਖਾਣਾ ਖਾਣ ਦੇ ਬਾਅਦ, ਕੋਈ ਦਵਾਈਆਂ ਲੈਣ ਦੀ ਲੋੜ ਨਹੀਂ ਹੈਗੀ। ਗਰਮ ਪਾਣੀ ਨਾਲ ਥੋੜ੍ਹੀ ਅਜਵਾਇਣ ਲੈ ਲਓ ਅਤੇ ਥੋੜ੍ਹੇ ਲੰਮੇ ਪੈ ਜਾਓ, ਬਿਲਕੁਲ ਥੋੜ੍ਹੇ ਮਿੰਟਾਂ 'ਚ ਤੁਹਾਨੂੰ ਆਰਾਮ ਆ ਜਾਣਾ। ਬਹੁਤ ਚੰਗੀ ਚੀਜ਼ ਆ ਅਜਵਾਇਣ। ਬਸ ਸਮਝ ਲਓ ਬਈ ਕੁਦਰਤ ਦੀ ਸਾਨੂੰ ਇੱਕ ਬਹੁਤ ਬੜੀ ਦਾਤ ਹੈਗੀ ਆ ਜਿਹੜੀ ਸਾਨੂੰ ਯੂਜ਼ ਕਰਨੀ ਚਾਹੀਦੀ ਹੈ। ਅੱਛਾ, ਆਹ ਆਟਾ ਨਾਲ ਜਿਹੜਾ ਨਾਲ ਚਾਹੀਦਾ ਹੁੰਦਾ ਜਿਹੜਾ ਜਦੋਂ ਵੇਲਦੇ ਆ, ਬਾਕੀ ਸਮਾਨ ਆ ਪਿਆ। ਆਪਣਾ ਚੱਕਲਾ ਵੇਲਣਾ, ਚੱਕਲਾ ਵੀ ਇੱਥੇ ਪਿਆ ਕਿਧਰੇ, ਅਤੇ ਨਹੀਂ ਚੱਕਲਾ ਤਾਂ ਹੈਗਾ, ਵੇਲਣਾ ਸੋਰੀ, ਆਹ ਵੇਲਣਾ ਵੇਲਣ। ਲਓ, ਆਪਣਾ ਸਾਰੇ ਸਾਰੇ ਸੰਦ ਰੈਡੀ ਆ ਅਤੇ ਹੁਣ ਬਸ ਤਵਾ ਗਰਮ ਹੋਣ ਦੀ ਦੇਰ ਆ। ਜਦੋਂ ਕ ਤਵਾ ਗਰਮ ਹੋ ਗਿਆ, ਆਪਾਂ ਨੇ ਪ੍ਰੋਸੈਸ ਸ਼ੁਰੂ ਕਰ ਲੈਣੀ ਆ ਪਰੌਂਠੇ ਦੀ। ਫਿਰ ਇਹ parauntha ਬਣਾਉਣ ਵਾਸਤੇ ਨਾ ਥੋੜ੍ਹਾ ਧਿਆਨ ਰੱਖਣਾ ਪੈਂਦਾ ਇੱਥੇ। ਇਹ ਇੱਕ ਪੇੜਾ ਜਿਹਨਾਂ ਰੋਟੀ ਦਾ ਹੁੰਦਾ ਥੋੜ੍ਹਾ ਜਿਹਾ ਉਹਦੇ ਨਾਲੋਂ ਸਲਾਈਟਲੀ ਬੜਾ ਲੈ ਕੇ ਉਹਨੂੰ ਥੋੜ੍ਹਾ ਜਿਹਾ ਵੇਲ ਕੇ, ਪੂਰਾ ਵੇਲਣ ਦੀ ਲੋੜ ਨਹੀਂ ਹੈਗੀ, ਵੇਲ ਕੇ ਜਦੋਂ ਥੋੜ੍ਹਾ ਜਿਹਾ ਉਹਦੀ ਉਹਨੂੰ ਕੌਲੀ ਦੀ ਸ਼ੇਪ ਦੇਣੀ ਆ, ਬਾਅਦ 'ਚ ਸਕੂਪ ਜਿਹਾ ਬਣਾਉਣਾ ਉਹਦਾ, ਥੱਲੇ ਨੂੰ ਦਬਾ ਕੇ ਸਾਈਡਾਂ ਸੁਈਡਾਂ ਨੂੰ ਟੇਢੀਆਂ ਕਰਕੇ ਉਹਨੂੰ ਟੇਢੀਆਂ ਮੇਢੀਆਂ ਕਰਕੇ ਕਰਕੇ ਨਾ ਬਾਅਦ 'ਚੋਂ ਇੱਕ ਕੌਲੀ ਜਿਹੀ ਬਣਾ ਲੈਣੀ ਆ, ਅਤੇ ਤਾਂ ਕਿ ਉਹ 'ਚ ਤੁਸੀਂ ਜਿਹੜਾ ਆਹ ਸਮਾਨ ਬਣਾਇਆ ਸੀਗਾ ਭਰ ਸਕੋ। ਸੋ ਪਰ ਇਹਨੂੰ ਰੱਖਣ ਤੋਂ ਪਹਿਲਾਂ ਥੋੜ੍ਹਾ ਜਿਹਾ ਨਾ ਆਟਾ ਜਿਹੜਾ ਸੁੱਕਾ ਹੈਗਾ, ਇਹ 'ਚ ਥੋੜ੍ਹੀ ਜਿਹੀ ਇੱਕ ਲੇਅਰ ਜਿਹੀ ਬਣਾ ਦਿਓ ਤਾਂ ਕਿ ਉਹ ਨਾਲ ਨਾ ਲੱਗੇ। ਉਹ ਕਰਨ ਤੋਂ ਬਾਅਦ ਅਤੇ ਉਹਦੇ ਬਾਅਦ ਇਹ ਮੈਂ ਹਿਸਾਬ ਨਾਲ ਇੱਕ ਰੋਟੀ ਦੇ ਹਿਸਾਬ ਨਾਲ ਇਹ 'ਚ ਮਟੀਰੀਅਲ ਭਰਤਾ ਅਤੇ ਹੁਣ ਇਹਨੂੰ ਫੋਲਡ ਕਰਕੇ ਉੱਪਰੋਂ ਇਹਨੂੰ ਬੰਨ, ਮਤਲਬ ਇਹਦੀ ਬੋਲ ਜਿਹੀ ਬਣਾ ਲੈਣੀ ਆ ਧਿਆਨ ਨਾਲ, ਅਤੇ ਬਣਾ ਕੇ ਉੱਪਰੋਂ ਇਹਨੂੰ ਗੋਲ ਗੋਲ ਕਰਕੇ ਅਤੇ ਫਿਰ ਉਹਨੂੰ ਦਬਾ ਕੇ ਹੱਥ ਨਾਲ ਫਿਰ ਉਹਨੂੰ ਵੇਲ ਦੇਣਾ। ਪਰ ਹੌਲੀ ਹੌਲੀ ਵੇਲਣਾ, ਕਿਉਂਕਿ ਜੇ ਜ਼ਿਆਦਾ ਜ਼ੋਰ ਨਾਲ ਜ਼ੋਰ ਨਾਲ ਵੇਲ ਵੇਲਿਆ ਤਾਂ ਸਾਰਾ ਸਮਾਨ ਬਾਹਰ ਆ ਜਾਣਾ। ਸੋ ਪਰ ਇਹਨੂੰ ਇਹਨੂੰ ਬੰਦ ਕਰਨ ਤੋਂ ਪਹਿਲਾਂ ਇਹਦੇ ਉੱਪਰ ਇੱਕ ਥੋੜ੍ਹਾ ਜਿਹਾ ਆਟਾ ਹੋਰ ਬਰੂਰ ਦਿਓ ਤਾਂ ਕਿ ਉਹ ਇੱਕ ਸੁੱਕੀ ਲੇਅਰ ਬਣ ਜਾਂਦੀ ਹੈ, ਫਿਰ ਉਹ ਬਾਹਰ ਨਹੀਂ ਆਉਂਦਾ। ਫਿਰ ਇਹ ਥੋੜ੍ਹੇ ਟ੍ਰਿਕ ਹੁੰਦੇ ਆ, ਬਸ ਐਕਸਪੀਰੀਅੰਸ ਨਾਲ ਆ ਜਾਂਦੇ ਆ। ਅਤੇ ਮੇਰੇ ਵਾਂਗੂ ਜੇ ਪਰੌਂਠੇ ਬਣਾਉਂਦੇ ਰਹੋਗੇ ਹਰ ਵੀਕਐਂਡ 'ਤੇ, ਅਤੇ ਆਪਣੇ ਆਪ ਤਜਰਬਾ ਹੋ ਜਾਣਾ ਫਿਰ।
ਲਓ ਜੀ, ਪਹਿਲਾ parauntha ਆਪਾਂ ਬਣਾ ਲਿਆ ਅਤੇ ਦੇਖ ਲਓ ਕਿੱਦਾਂ ਬਣਿਆ ਐਨ। ਕੋਈ ਦੋ ਰੋਟੀਆਂ ਨਹੀਂ ਪਾਇਆ, ਇੱਕ ਰੋਟੀ 'ਚ ਬਣਾਇਆ, ਬੋਲ ਬਣਾ ਕੇ ਵਿੱਚ ਸਮਾਨ ਭਰ ਕੇ, ਅਤੇ ਜਦੋਂ ਮੈਂ ਦੱਸਿਆ ਸੀ ਮੈਂ ਪਹਿਲਾਂ। ਅਤੇ ਇਹ ਹੁਣ ਕੁੱਕ ਹੋ ਰਿਹਾ, ਇਹਨਾਂ ਜਦ ਨੂੰ ਕੁੱਕ ਹੋ ਰਿਹਾ, ਇਹ ਅੱਧਾ ਦੂਜੀ ਦੂਜਾ ਤਿਆਰ ਹੋ ਰਿਹਾ ਅਤੇ ਇਹ ਬਸ ਪ੍ਰੋਸੈਸ ਚੱਲਦੀ ਰਹਿਣੀ ਜਦ ਤੱਕ ਸਾਡੇ ਪਰੌਂਠੇ ਪੂਰੇ ਮੁਕੰਮਲ ਨਹੀਂ ਹੋ ਜਾਂਦੇ ਜਿੰਨੇ ਅਸੀਂ ਖਾਣੇ ਆ ਅੱਜ ਸਵੇਰੇ। ਸੋ ਕੋਈ ਨਹੀਂ, ਇਹ ਬਣਾ ਤੁਸੀਂ ਇੰਜੋਏ ਕਰੋ। ਦੇਖ ਦੇਖ ਕੇ, ਖਾ ਤਾਂ ਨਹੀਂ ਸਕਦੇ ਤੁਸੀਂ ਇਹਨਾਂ ਨੂੰ, ਲੇਕਿਨ ਤੁਸੀਂ ਦੇਖ ਕੇ ਇੰਜੋਏ ਕਰੋ ਅਤੇ ਟਰਾਈ ਕਰਿਓ, ਅਤੇ ਜੇ ਕੋਈ ਚੰਗਾ ਲੱਗਿਆ ਤਾਂ ਦੱਸਿਓ ਵੀ ਕਿੱਦਾਂ ਲੱਗਿਆ, ਜੇ ਕੋਈ ਸੁਝਾਅ ਹੋਇਆ। ਜੇ ਮੈਂ ਕੋਈ ਮੈਂ ਅਨੋ ਬੰਦਾ ਇਹ ਨਹੀਂ ਕਹਿ ਸਕਦਾ ਵੀ ਮੈਂ ਬਹੁਤ ਪਰਫੈਕਟ ਹਾਂ ਹਮੇਸ਼ਾ ਹੀ, ਅਤੇ ਹਮੇਸ਼ਾ there is room for improvement. So ਤਾਂ ਜ਼ਰੂਰ ਦੱਸਿਓ ਤਾਂ ਕਿ ਇਹਦੀ ਕੰਟੀਨਿਊਸ ਇੰਪਰੂਵਮੈਂਟ ਹੁੰਦੀ ਰਹੇ ਅਤੇ ਕੁਆਲਿਟੀ ਇਨਹੈਂਸ ਕਰੀਏ ਨੈਕਸਟ ਟਾਈਮ ਵਾਸਤੇ। ਬਾਕੀ ਇੱਦਾਂ ਹੀ ਹੈ ਜੀ, ਮਿਲ ਜੁਲ ਕੇ ਖਾਓ, ਪੀਓ, ਐਸ਼ ਕਰੋ, ਅਤੇ ਇਹੀ ਲਾਈਫ ਹੈਗੀ ਆ। Work hard and play hard. So ਦੱਬ ਕੇ ਕੰਮ ਕਰੋ ਅਤੇ ਰੱਜ ਕੇ ਖਾਓ ਵੀ ਫਿਰ। ਚਲੋ ਜੀ, ਫਿਰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਅੱਲਾ ਹਾਫਿਜ਼ ਅਤੇ ਨਮਸਕਾਰ ਅਤੇ ਗੁੱਡ ਬਾਏ।